ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਝੱਖੜ ਵਾਲਾ। ਝੱਖੜ ਵਾਲਾ ਪਿੰਡ ਦੋਸਤੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਜੈਤੋ ਪੈ ਜਾਂਦੀ ਆ। ਇਸ ਪਿੰਡ ਦੇ ਵਿੱਚ ਦੋਸਤੋ ਬਾਈ ਜੀ ਦਾ ਘਰ ਦੇ ਪਸ਼ੂ ਆ, ਲੋੜ ਅਨੁਸਾਰ ਰੱਖਦੇ ਆ, ਲੋੜ ਤੋਂ ਜ਼ਿਆਦਾ ਤਿਆਰ ਹੋ ਜੇ ਤਾਂ ਦੋਸਤੋ ਸੇਲ ਕਰ ਦਿੰਦੇ ਆ ਬਾਈ ਜੀ। ਤੇ ਜਿਹੜੇ ਵੀਰ ਦੋਸਤੋ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਨੂੰ ਵੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕਵੈਸਟ ਆ ਵੀ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਇਸ ਵੈੜ ਦੀ ਦੋਸਤੋ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆਂ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਆਪਣਾ ਨਾਂ ਦੱਸਿਓ।
ਮੇਰਾ ਨਾਮ ਲਖਵੀਰ ਸਿੰਘ ਆ, son of Nachhattar Singh, ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ, ਬਰਗਾੜੀ ਦੇ ਨਜ਼ਦੀਕ ਸਾਢੇ ਤਿੰਨ ਕਿਲੋਮੀਟਰ ਨੇੜੇ ਹੈ।
Lakhvir Singh, son of Nachhattar Singh. ਠੀਕ ਆ, ਬਰਗਾੜੀ ਦੇ ਨੇੜੇ ਰਹਿ ਜਾਣਾ।
ਹਾਂਜੀ।
ਠੀਕ ਆ। ਤੇ ਬਾਈ ਜੀ ਆਪਣਾ ਨੰਬਰ ਵੀ ਦੱਸਿਓ।
ਮੇਰਾ ਨੰਬਰ ਚੁਰਾਨਵੇਂ ਛੇ ਸੌ ਤੀਹ ਚਾਲੀ ਅੱਠ ਸੌ ਤਿਰਾਸੀ, ਚਾਲੀ ਅੱਠ ਸੌ ਤਿਰਾਸੀ।
ਚੁਰਾਨਵੇਂ ਛੇ ਸੌ ਤੀਹ ਚਾਲੀ ਅੱਠ ਸੌ ਤਿਰਾਸੀ।
ਹਾਂਜੀ
ਤੇ ਬਾਈ ਇਹ ਵੈੜ ਫਿਰ ਆਪਣੇ ਘਰ ਦੀ ਆ?
ਹਾਂਜੀ, ਇਹ ਘਰ ਦੀ ਵੱਛੀ।
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਦੇ ਵਿੱਚ?
ਇਹ ਅੱਠ ਕੁ ਦਿਨ ਰਹਿ ਗਏ ਬਈ ਇਹਦੇ ਦਿਨ ਪੂਰੇ।
ਅੱਠ ਦਿਨ ਰਹਿ ਗਏ ਸੂਣ ਦੇ ਵਿੱਚ।
ਹਾਂਜੀ।
ਤੇ ਕਿੰਨੀ ਉਮਰ ਹੋ ਗਈ ਬਾਈ ਇਹਦੀ?
ਇਹ ਬਈ ਦੋ ਦੰਦ ਹੁਣੇ ਸਿੱਟੇ ਆ।
ਦੋ ਦੰਦ ਸਿੱਟੇ ਆ ਹਜੇ ਹੁਣੇ ਹੀ।
ਹਾਂਜੀ ਹਾਂਜੀ,
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂ ਸੂਣ ਦੇ ਵਿੱਚ?
ਬਸ ਅੱਠ ਦਿਨ ਲਊ ਬਈ, ਅੱਠ ਦਿਨ ਇਹਦੇ ਦਿਨ ਪੂਰੇ ਹੋਏ।
ਅੱਠ ਦਿਨ ਲੈ ਜੂ। ਤੇ ਮਦਰ ਰਿਕਾਰਡ ਕੀ ਆ ਬਾਈ ਇਹ?
ਮਦਰ ਬਈ ਤੀਹ ਪਲੱਸ ਆ।
ਤੀਹ ਪਲੱਸ।
ਹਾਂਜੀ।
ਕੀ ਇਹਦੀ ਕੀ ਉਮੀਦ ਕਰਦੇ ਆ ਬਾਈ?
ਇਹਦੀ ਹੁਣ ਅਸੀਂ ਪੈਂਤੀ ਛੱਤੀ ਦੀ ਕਰਦੇ ਹਾਂ ਵੀ ਜੀ।
ਅੱਛਾ, ਪਹਿਲਾਂ ਨਾ ਪੈਂਤੀ ਛੱਤੀ ਲੀਟਰ ਦੇ ਦੂਗੀ।
ਹਾਂਜੀ ਹਾਂਜੀ।
ਇਹਦਾ ਸੀਮਨ ਵਗੈਰਾ ਦਾ ਪਤਾ ਹੈ ਕਿਹੜੇ ਸੀਮਨ ਦੀ ਹੈ ਬਾਈ?
ਇਹ ਆਪ ਹੀ ਸਰਕਾਰੀ ਸੀਮਨ ਦੀ ਹੈ।
ਆਪ ਸਰਕਾਰੀ ਦੀ ਹੈ।
ਹਾਂਜੀ।
ਹੁਣ ਅੱਗੇ ਕਿਹੜਾ ਲੱਗਿਆ ਬਾਈ?
ਹੁਣ ਅੱਗੇ ਜੀ ਏ ਬੀ ਸੀ ਦਾ ਸੀਮਨ ਹੈ ਜੀ, ਉਹ ਮੇਰੇ ਕੋਲ ਯਾਨੀ ਕਿ ਉਹ ਹੈ ਨਹੀਂ, ਬਜ਼ੁਰਗਾਂ ਨੇ ਸਿੱਟਤਾ ਕਿਤੇ, ਸਾਂਭਿਆ ਵਾ ਸੀਗਾ, ਤੇ ਏ ਬੀ ਸੀ ਵੱਜਦਾ ਕੋਈ।
ਅੱਛਾ ਅੱਛਾ, ਠੀਕ ਆ। ਲਓ ਵੀ ਸੱਜਣੋ, ਏ ਬੀ ਸੀ ਦਾ ਸੀਮਨ ਆ ਕੋਈ, ਬਾਈ ਨੂੰ ਪ੍ਰੋਪਰ ਯਾਦ ਨਹੀਂ, ਸਾਂਭਿਆ ਹੋਇਆ ਸੀ ਬਾਈ ਨੇ, ਘਰੇ ਰੰਗ ਰੂੰਗ ਕਰਾਇਆ ਤੇ ਉਦੋਂ ਸਾਂਭ ਸਭਾਈ ਚ ਸਿੱਟਤਾ ਅੰਕਲ ਜੀ ਨੇ।
ਹਾਂਜੀ ਹਾਂਜੀ। ਹਾਂ, ਕਿਉਂਕਿ ਬਾਕੀ
ਤੇ ਤੋਰ ਕੇ ਵੀ ਤੁਹਾਨੂੰ ਵਿਖਾਵਾਂਗੇ ਸੱਜਣੋ, ਮੂੰਹ ਮੱਥਾ, ਫੇਸ ਕੁਆਲਿਟੀ ਤੁਹਾਨੂੰ ਸਾਰਾ ਕੁਝ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਫੇਸ ਬਿਊਟੀ ਦੀ ਬਹੁਤ ਸਾਫ ਸੁਥਰੀ ਆ, ਵੇਖ ਸਕਦੇ ਆ। ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਦੋਸਤੋ ਕੱਦ ਕਾਠ ਬਹੁਤ ਆ, ਪੂਰੀ ਵੱਡੀਆਂ ਗਾਵਾਂ ਦੇ ਵਿੱਚ ਆਉਂਦੀ ਹੈ ਦੋਸਤੋ। ਦੋ ਦੰਦ ਹਜੇ ਹੁਣ ਸਿੱਟੇ ਹੀ ਆ ਇਹਨੇ।
ਹਾਂਜੀ।
ਤੇ ਥਣ ਹਵਾਨੇ ਦੀ ਗੱਲ ਕਰੀਏ ਤਾਂ ਦੋਸਤੋ ਬਹੁਤ ਵੱਡਾ ਹਵਾਨਾ ਤਿਆਰ ਕਰਨਾ, ਹਜੇ ਇੱਕ ਹਫ਼ਤੇ ਦੀ ਕੱਚੀ ਹੈ ਦੋਸਤੋ। ਦੋਸਤੋ ਵੇਖ ਸਕਦੇ ਆ, ਥੋੜੀ ਭਲੂਣ ਆ,
ਹੂੰ
ਦੇਖ ਸਕਦੇ ਆ ਦੋਸਤੋ। ਥਣਾਂ ਦਾ ਸਾਈਜ਼ ਗੈਪ ਗੈਪ ਦੀ ਗੱਲ ਕਰੀਏ ਤਾਂ ਦੋਸਤੋ ਗੈਪ ਵੀ ਬਹੁਤ ਜ਼ਿਆਦੇ ਆ। ਤੇ ਹਜੇ ਇੱਕ ਹਫ਼ਤਾ ਦੋਸਤੋ ਸੂਣ ਦੇ ਵਿੱਚ ਬਾਕੀ ਹੈ।
ਦਿਨ ਪੂਰੇ ਹੋਣ ਚ ਰਹਿੰਦੇ ਜੀ।
ਬਾਕੀ ਸੀਲ ਠੰਡੀ ਆ, ਬਾਈ ਜੀ ਹੱਥ ਮਾਰ ਰਹੇ ਆ,
ਹਾਂਜੀ ਹਾਂਜੀ।
ਵੇਖ ਸਕਦੇ ਆ।
ਵਾਲ ਢਿੱਲਾਂ ਪੂਰੀਆਂ ਪਈਆਂ ਜੀ ਹਜੇ। ਬਸ ਓਏ।
ਲੈ ਵੀ ਤੋਰੀ ਮਾੜਾ ਆ।
ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਹਵਾਨੇ ਦੀ ਜੱਜਮੈਂਟ ਤੁਹਾਨੂੰ ਹੋਰ ਵੀ ਹੋ ਜਾਣੀ ਆ, ਵੇਖ ਸਕਦੇ ਆ। ਢਿੱਲ ਢੁੱਲ ਦੋਸਤੋ ਬਹੁਤ ਪਈ ਆ ਹਜੇ, ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਵੀ ਬਹੁਤ ਆ।
ਆਏ ਮਣ।
ਮੋੜ ਲਾ ਵੀ,
ਬਸ ਬਸ ਬਸ, ਆ ਜਾ ਆ ਜਾ ਆ ਜਾ ਓਏ, ਹੌਲੀ ਹੌਲੀ ਹੌਲੀ।
ਲੈ ਚੱਲ ਬਈ। ਆਹ ਪਸ਼ੂ ਆ ਬਾਈ ਦੇ, ਜੇ ਕੋਈ ਲੋੜ ਤੋਂ ਜ਼ਿਆਦਾ ਪਲ ਜਾਂਦਾ ਦੋਸਤੋ ਬਾਈ ਜੀ ਸੇਲ ਕਰ ਦਿੰਦੇ ਆ। ਤੇ ਇੱਕ ਇਧਰੋਂ ਦੋਸਤੋ ਜਰਸੀ ਵੱਛੀ ਆ ਬਾਈ ਕੋਲੇ, ਬਹੁਤ ਚੰਗੀ, ਵੇਖ ਸਕਦੇ ਆ। ਵੈਸੇ ਸੇਲ ਇਹ ਇੱਕ ਵਹਿੜੀ ਆ। ਕੀ ਮੁੱਲ ਕਰਾਂਗੇ ਬਾਈ ਜੀ?
ਇਹਦਾ ਬਾਈ ਇੱਕ ਲੱਖ ਤੇ ਦਸ ਹਜ਼ਾਰ।
ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ, ਮਾਨਤਾਨ ਹੋ ਜੂ ਜੀ, ਵੀਡੀਓ ਵੇਖ ਕੇ ਆਊਗਾ ਤੁਹਾਡੀ।
ਕੋਈ ਮਾਨਤਾਨ? ਲਓ ਵੀ ਸੱਜਣੋ, ਬਾਈ ਦਾ ਕਹਿਣਾ ਜੇ ਕੋਈ ਵੀਡੀਓ ਵੇਖ ਕੇ ਆਊਗਾ ਮਾਨਤਾਨ ਤੁਹਾਡਾ ਪੂਰਾ ਕੀਤਾ ਜਾਊਗਾ।
ਹਾਂਜੀ।
ਜਿਸ ਕਿਸੇ ਵੀਰ ਦੇ ਦੋਸਤੋ ਇਹ ਵਹਿੜ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੰਪਰਕ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।